ਅਕਾਲੀ ਦਲ, ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ।
ਸਾਬਕਾ ਮੁੱਖ ਮੰਤਰੀ ਆਤਿਸ਼ੀ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੇਰੀ ਸਾਰਿਆਂ ਨੂੰ ਬੇਨਤੀ ਹੈ ਦੇ ਆਦੇਸ਼ਾਂ ਤੇ ਸਾਰੇ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ 'ਚ ਵੀ ਬੜਾ ਰੋਸ ਆ ਤੇ ਸਾਰੇ ਪੰਜਾਬ ਵਿੱਚ ਧਰਨੇ ਦਿੱਤੇ ਗਏ ਕਿ ਜਿਹੜੀ ਸਾਬਕਾ ਮੁੱਖ ਮੰਤਰੀ ਆ ਦਿੱਲੀ ਦੀ, ਆਪੋਜੀਸ਼ਨ ਦੀ ਲੀਡਰ ਆ, ਆਪ ਪਾਰਟੀ ਦੀ ਲੀਡਰ ਆ, ਤੇ ਉਹਨੇ ਗੁਰੂ ਸਾਹਿਬਾਨਾਂ ਦੇ ਖਿਲਾਫ ਬੜੇ ਅਪਸ਼ਬਦ ਬੋਲੇ। ਜਦੋਂ ਦਿੱਲੀ ਦੀ ਬੀਜੇਪੀ ਸਰਕਾਰ ਨੇ ਸ਼ਹੀਦੀ ਦਿਵਸ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹੀਦੀ ਹੋਈ, ਉਹ ਵੀ ਦਿੱਲੀ ਹੋਈ, ਤੇ ਪ੍ਰੋਗਰਾਮ ਬਣਾਇਆ ਉਹਨਾਂ ਨੇ ਕਿ ਉਹਨਾਂ ਨੂੰ ਸੱਚੇ ਸ਼ਰਧਾ ਦੇ ਫੁੱਲ ਇਹੋ ਭੇਂਟ ਕਰਨ ਦਾ ਮੌਕਾ ਕਿ ਸੈਸ਼ਨ ਬੁਲਾ ਕੇ ਉਹਨਾਂ ਦੀ ਗੱਲ ਕੀਤੀ ਜਾਏ ਤੇ ਸਨਮਾਨ ਦੇ ਸ਼ਬਦ ਬੋਲੇ ਜਾਣ। ਜਦੋਂ ਸੈਸ਼ਨ ਸ਼ੁਰੂ ਹੋਇਆ ਤੇ ਆਤਸ਼ੀ ਨੇ, ਜੋ ਸਾਬਕਾ ਮੁੱਖ ਮੰਤਰੀ ਆਪ ਦੀ ਹੈ, ਉਹਨੇ ਉੱਥੇ ਅਪਸ਼ਬਦ ਸਾਡੇ ਗੁਰੂਆਂ ਦੇ ਖਿਲਾਫ ਬੋਲੇ ਤੇ ਉੱਤੇ ਕਾਰਵਾਈ ਕਰਾਉਣ ਲਈ ਕਿ ਉੱਤੇ ਐਫ ਆਈ ਆਰ ਦਰਜ ਹੋਏ, ਉਹਨੂੰ ਅਰੈਸਟ ਕੀਤਾ ਜਾਏ, ਤੇ ਪਿਛਲੇ ਦਿਨੀਂ ਧਰਨੇ ਦਿੱਤੇ ਗਏ ਸਾਰੇ ਪੰਜਾਬ 'ਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਆਦੇਸ਼ਾਂ ਤੇ। ਉਸ ਤੋਂ ਬਾਅਦ ਧਰਨਿਆਂ ਤੋਂ ਪੰਜਾਬ ਸਰਕਾਰ ਨੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੇ ਡਾਇਰੈਕਸ਼ਨ ਦੇ ਉੱਤੇ ਇੱਕ ਵੀਡੀਓ 'ਚ ਉਹਨੂੰ ਕਲੀਅਰੈਂਸ ਦੇ ਦਿੱਤੀ ਕਿ ਇਹ ਗੱਲ ਹੋਈ ਕੋਈ ਨਹੀਂ, ਜਿਹੜੀ ਸੈਸ਼ਨ 'ਚ ਰਿਕਾਰਡਿੰਗ ਹੋਈ, ਸੈਸ਼ਨ 'ਚ ਲਫ਼ਜ਼ ਬੋਲੇ ਗਏ, ਇੱਥੇ ਵੀਡੀਓ ਦੀ ਕਲੀਅਰ ਕਰਨ ਦਾ ਕੋਈ ਮਤਲਬ ਨਹੀਂ ਰਹਿ ਗਿਆ। ਤੇ ਇਸ ਕਰਕੇ ਰੋਸ ਵਜੋਂ ਦੁਬਾਰਾ ਕਿ ਮਾਨ ਸਾਹਿਬ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਚੈਲੰਜ ਕਰ ਰਹੇ ਨੇ ਹਰ ਗੱਲ ਤੇ, ਤੇ ਜੋ ਸਾਬਕਾ ਮੁੱਖ ਮੰਤਰੀ ਦਿੱਲੀ ਦੀ ਹੈ, ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਦੁਬਾਰਾ ਅੱਜ ਰੋਸ ਵਜੋਂ ਧਰਨਾ ਦਿੱਤਾ ਗਿਆ ਗੁਰਦਾਸਪੁਰ ਵਿੱਚ। ਜਿੰਨੀ ਦੇਰ ਇਹਨਾਂ ਲੋਕਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਜਿੰਨੀ ਦੇਰ ਸਜ਼ਾਵਾਂ ਨਹੀਂ ਮਿਲਦੀਆਂ ਇਹਨਾਂ ਨੂੰ, ਉਨੀ ਦੇਰ ਜਦੋਂ ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਆਦੇਸ਼ ਆਏਗਾ, ਇਦਾਂ ਹੀ ਧਰਨੇ ਦਿੱਤੇ ਜਾਣਗੇ। ਅੱਜ ਜਿਹੜਾ ਮੇਨ ਪ੍ਰੋਗਰਾਮ ਆ, ਇਸੇ ਰੋਸ ਵਜੋਂ ਡੀਸੀ ਸਾਹਿਬ ਨੂੰ ਦੁਬਾਰਾ ਇੱਕ ਮੰਗ ਪੱਤਰ ਦੇਣਾ ਕਿ ਉਹਨੂੰ ਅਰੈਸਟ ਕੀਤਾ ਜਾਏ, ਆਤਸ਼ੀ ਨੂੰ, ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ। ਔਰ ਭਗਵੰਤ ਮਾਨ ਜੀ ਵੀ ਜਿਹੜੀਆਂ ਗੱਲਾਂ ਕਰਦੇ ਨੇ, ਉਹਨੂੰ ਵੀ ਰੋਕਣ ਦਾ ਯਤਨ ਕਰਨਾ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਚੈਲੰਜ ਕਰਨਾ, ਉਹਨਾਂ ਕੋਲੋਂ ਹਿਸਾਬ ਮੰਗਣਾ, ਇਹ ਬੜੀ ਮਾੜੀ ਗੱਲ ਆ। ਅੱਜ ਤੇ ਅਖਬਾਰਾਂ ਵਿੱਚ ਵੀ ਆ ਗਿਆ ਕਿ ਸਾਬਕਾ ਜੋ ਜਥੇਦਾਰ ਸਾਡੇ ਹਰਪ੍ਰੀਤ ਜੀ ਨੇ, ਉਹਨਾਂ ਨੇ ਇਹ ਗੱਲ ਕਹਿਤੀ ਹੈ ਕਿ ਜੋ ਤਿੰਨ ਸੌ ਅਠਾਈ ਸਰੂਪਾਂ ਦਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਦਾ ਜੋ ਸਿਆਸੀ ਲਾਹਾ ਲੈਣਾ ਚਾਹੁੰਦੇ ਨੇ ਲੋਕ, ਉਹਨਾਂ ਕਿਹਾ ਕਿ ਨਾ ਉਹ ਚੋਰੀ ਹੋਏ ਨੇ, ਨਾ ਉੱਥੇ ਕਿਤੇ ਬੇਅਦਬੀ ਹੋਈ ਹੈ। ਗੱਲ ਭੇਟਾ ਦੀ ਹੈ, ਟਰਸਟ ਵਿੱਚ ਜਿਹੜੇ ਇਹਨਾਂ ਨੇ ਪੈਸੇ ਜਮ੍ਹਾਂ ਕਰਾਉਣੇ ਸੀ ਮੁਲਾਜ਼ਮਾਂ ਨੇ, ਉਹ ਨਹੀਂ ਕਰਾਏ ਗਏ। ਤੇ ਜਿਹੜੇ ਬੰਦੇ ਸਾਡੇ ਖਿਲਾਫ ਬੋਲਦੇ ਜੀ ਅੱਜ ਉਹ ਵੀ ਗੱਲ ਕਰਨ ਲੱਗ ਪਏ ਨੇ, ਤੇ ਫਿਰ ਆਪ ਦੇ ਆਗੂ ਨੂੰ ਵੀ ਚਾਹੀਦਾ ਕਿ ਗੱਲ ਸਹੀ ਕਰਨ। ਇਸੇ ਤਰ੍ਹਾਂ ਹੀ ਅੱਜ ਅਜੀਤ ਅਖਬਾਰ ਪੜ੍ਹੋ, ਉਹਦੇ ਵਿੱਚ ਵੇਖੋ ਏਡੀ ਵੱਡੀ ਜ਼ਿੰਮੇਵਾਰੀ ਤੇ ਭਗਵੰਤ ਮਾਨ ਹੋਣੀਂ ਬੈਠੇ ਨੇ, ਚਿੱਟਾ ਹੀ ਝੂਠ ਗੁੰਨੀ ਚਲੇ ਜਾਂਦੇ ਨੇ। ਆਂਦੇ ਇੱਕ ਸੌ ਉਣਹੱਤਰ ਸਰੂਪ ਜਿਹੜੇ ਨੇ ਉਹ ਬਰਾਮਦ ਹੋ ਗਏ ਤੇ ਗੋਲ ਮੋਲ ਖਬਰ ਦਿੱਤੀ। ਤੇ ਅੱਜ ਬੰਗੇ ਲਾਲੇ ਬੰਗੇ ਲਾਗੇ ਇੱਕ ਰਾਜਾ ਸਾਹਿਬ ਗੁਰਦੁਆਰਾ ਸਾਹਿਬ ਆ, ਡੇਰਾ ਵੀ ਕਿਹਾ ਜਾਂਦਾ, ਤੇ ਇਹਨਾਂ ਦਾ ਹੀ ਸੁਖੀ ਐਮਐਲਏ ਕਹਿ ਰਿਹਾ ਕਿ ਜਦੋਂ ਦਾ ਮੇਰਾ ਜਨਮ ਹੋਇਆ, ਮੇਰੇ ਦਾਦਾ ਜੀ, ਮੇਰੀ ਦਾਦੀ ਜੀ, ਅਸੀਂ ਸਾਰੇ ਪਰਿਵਾਰ ਉੱਥੇ ਹਮੇਸ਼ਾ ਜਾਂਦੇ ਆ ਤੇ ਉੱਥੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਨਾ ਹੀ ਗੱਲ ਕੋਈ ਹੋਈ ਹੈ ਤੇ ਨਾ ਕੋਈ ਬਰਾਮਦੀ ਹੋਈ ਹੈ। ਇਹ ਸਾਰਾ ਜਿਹੜਾ ਝੂਠ ਆ, ਇਹ ਨਹੀਂ ਹੋਣਾ ਚਾਹੀਦਾ। ਇਹ ਜਿਹੜੀ ਇਹ ਸਿਆਸਤ ਆ, ਇਹ ਤੇ ਇਹ ਵੀ ਖਲ ਖਬਰਾਂ 'ਚ ਚੱਲ ਰਹੀ ਹੈ, ਇਹ ਗਲਤ ਹੋ ਰਹੀ ਹੈ। ਇਹਨਾਂ ਦਾ ਐਮਐਲਏ ਕਹਿ ਰਿਹਾ ਤੇ ਇਹਨਾਂ ਦਾ ਮੁੱਖ ਮੰਤਰੀ ਕਹਿੰਦਾ ਇੱਕ ਸੌ ਉਣਹੱਤਰ ਸਰੂਪ ਜਿਹੜੇ ਨੇ ਉਹ ਅਸੀਂ ਬਰਾਮਦ ਕਰ ਲਏ ਨੇ। ਬੜੇ ਅਫਸੋਸ ਦੀ ਗੱਲ ਆ। ਮੈਂ ਤੁਹਾਡੇ ਰਾਹੀਂ ਮਾਨ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਮਾਨ ਸਾਹਿਬ, ਅੱਜ ਤੱਕ ਨਹੀਂ ਕਦੀ ਗੱਲ ਕੀਤੀ ਕੋਈ, ਪਰ ਤੁਸੀਂ ਬੜੇ ਵਧੀਆ ਕਮੇਡੀਅਨ ਜੀ। ਮੇਰੀ ਵੀ ਤੁਹਾਡੇ ਨਾਲ ਚੁਰਾਨਵੇਂ ਪਚਾਨਵੇਂ ਚ ਸਾਂਝ ਪਈ ਤੇ ਤੁਸੀਂ ਤੇ ਘੁੱਗੀ ਇਕੱਠੇ ਛਿੰਝ ਚ ਆਉਂਦੇ ਰਹੇ, ਤੇ ਜਦੋਂ ਤੁਸੀਂ ਗੱਲ ਕਰਦੇ ਰਹੇ ਜੇ, ਲੋਕਾਂ ਦੀਆਂ ਹੱਸ ਹੱਸ ਕੇ ਢਿੱਡੀਂ ਪੀੜਾਂ ਪੈਂਦੀਆਂ ਰਹੀਆਂ ਨੇ, ਚਿਹਰੇ ਖਿੜਦੇ ਰਹੇ ਨੇ। ਪਰ ਮੈਨੂੰ ਤੁਹਾ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅੱਜ ਉਹ ਗੱਲ ਨਾ ਕਰੋ, ਸਿਆਸਤ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਲਿਆਓ ਕਿ ਲੋਕਾਂ ਦੇ ਹਿਰਦੇ ਵਲੂੰਧਰੇ ਜਾ ਰਹੇ ਨੇ। ਅਫਸੋਸ ਮੂੰਹ ਤੇ ਜ਼ਹਿਰ ਲੱਭਦਾ ਪੰਜਾਬੀਆਂ ਦੇ, ਸਿੱਖਾਂ ਦੇ, ਸਾਰਿਆਂ ਦੇ। ਤੇ ਇਹ ਤੁਹਾਨੂੰ ਇਦਾਂ ਦੀ ਸਿਆਸਤ ਨਹੀਂ ਕਰਨੀ ਚਾਹੀਦੀ। ਤੁਹਾਡਾ ਬੜਾ ਵਧੀਆ ਰੈਪੂਟੇਸ਼ਨ ਸੀ। ਵੇਖੋ, ਘੁੱਗੀ ਨੇ ਚੋਣ ਲੜੀ, ਉਹਨੇ ਵੇਖਿਆ ਮੇਰੇ ਵੱਸ ਦਾ ਕੰਮ ਨਹੀਂ, ਉਹ ਪਰੇ ਹੋ ਗਿਆ। ਚਲੋ ਮੈਂ ਨਹੀਂ ਆਂਹਦਾ ਤੁਸੀਂ ਨਾ ਲੜਿਓ, ਚਾਹੇ ਤੁਸੀਂ ਚੰਨੀ ਵਾਂਗੂ ਦੋਵਾਂ ਥਾਂ ਤੋਂ ਲੜੋ, ਦੋਵਾਂ ਥਾਂ ਤੋਂ ਹਾਰ ਜਾਓਗੇ, ਪਰ ਮੇਰਾ ਮਤਲਬ ਹੈ ਵੀ ਤੁਸੀਂ ਇੱਧਰ ਨੂੰ ਨਾ ਤੁਰੋ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਕੇ ਸਿਆਸਤ 'ਚ ਨਾ ਲਿਆਓ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਤੁਹਾਨੂੰ ਨਹੀਂ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ। ਪਰ ਚਲੋ ਰੱਬ ਰਾਖਾ, ਰੱਬ ਨੇ ਜਦੋਂ ਕੋਈ ਸਜ਼ਾ ਦੇਣੀ ਹੈ, ਮੱਤ ਪੁੱਠੀ ਪਾਉਣੀ ਹੈ। ਸਿਆਸੀ ਗੱਲਾਂ ਬੜੀਆਂ ਨੇ, ਤੁਸੀਂ ਕੰਮ ਕਰਨ ਦਾ ਮੌਕਾ ਲੋਕਾਂ ਨੇ ਦਿੱਤਾ ਤੁਹਾਨੂੰ ਪੰਜ ਸਾਲ ਦਾ, ਚੋਣਾਂ ਆਉਣੀਆਂ ਨੇ, ਉੱਥੇ ਕਰ ਲਿਓ।
ਬਿਲਕੁਲ ਤੁਸੀਂ ਇਸ ਵੇਲੇ ਉਲਟੇ ਰਾਹ ਦਿੱਲੀ ਵਾਲਿਆਂ ਦੇ ਆਖੇ ਤੁਰ ਪਏ ਜੇ। ਦਿੱਲੀ ਵਾਲਿਆਂ ਨੇ ਪੰਜਾਬ 'ਚ ਨਾ ਆਉਣਾ, ਨਾ ਪੰਜਾਬ 'ਚ ਰਹਿਣਾ, ਨਾ ਉਹਨਾਂ ਨੂੰ ਕੋਈ ਹਮਦਰਦੀ ਆ ਪੰਜਾਬੀਆਂ ਨਾਲ, ਨਾ ਸਿੱਖਾਂ ਨਾਲ। ਮੁੱਖ ਮੰਤਰੀ ਕਈ ਆਏ, ਕਈ ਗਏ, ਤੁਸੀਂ ਪੰਜਾਬ 'ਚ ਰਹਿਣਾ, ਇੱਥੇ ਦਰਬਾਰ ਸਾਹਿਬ ਫਿਰ ਹੀ ਮੱਥਾ ਟੇਕਣ ਆਇਆ ਕਰਨਾ। ਇੱਥੇ ਉਹ ਗੱਲ ਕਰੋ ਜਿਹੜੀ ਤੁਹਾਡੇ ਮਨ 'ਚ ਵੀ ਸ਼ਾਂਤੀ ਹੋਏ। ਜਦੋਂ ਬੰਦਾ ਗਲਤ ਗੱਲ ਕਰਦਾ, ਫਿਰ ਉਹ ਡਿਸਟਰਬ ਰਹਿੰਦਾ। ਸੋ ਇਸ ਕਰਕੇ ਜਿਹੜਾ ਅੱਜ ਧਰਨਾ ਦਿੱਤਾ ਗਿਆ, ਇਹ ਆਤਸ਼ੀ ਦੇ ਵੀ ਖਿਲਾਫ ਆ ਵੀ ਉਹਨੂੰ ਅਰੈਸਟ ਕਰਨਾ ਚਾਹੀਦਾ, ਤੇ ਪੰਜਾਬ ਸਰਕਾਰ ਦੇ ਵੀ ਖਿਲਾਫ ਹੈ ਕਿ ਜਿਹੜੀਆਂ ਇਹ ਗੱਲਾਂ ਕਰਦੇ ਨੇ। ਮੈਂ ਨਾ ਜੋ ਮਰਜ਼ੀ ਕਰ ਲਓ, ਅਕਾਲੀ ਦਲ ਦੇ ਵਰਕਰਾਂ ਤੇ ਪਰਚੇ ਕਰ ਦਿਓ, ਅੰਦਰ ਕਰ ਦਿਓ, ਕੰਮ ਰੋਕ ਦਿਓ, ਅਸੀਂ ਝੱਲਾਂਗੇ, ਪਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਿਆਸਤ ਨਹੀਂ ਕਰਨੀ ਚਾਹੀਦੀ। ਅੱਜ ਤੱਕ ਅਕਾਲ ਤਖਤ ਨਾਲ ਜਿਹਨੇ ਵੀ ਜਥਾ ਜਿਹਨੇ ਵੀ ਮੱਥਾ ਲਾਇਆ ਜਾਂ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ, ਕਾਂਗਰਸ ਵਾਲਿਆਂ ਅਟੈਕ ਕਰਾਇਆ, ਉੱਥੇ ਹਜ਼ਾਰਾਂ ਸੈਂਕੜੇ ਲੋਕ ਉੱਥੇ ਕੁਚਲੇ ਗਏ, ਮਾਰੇ ਗਏ, ਔਰ ਕਿੰਨੇ ਗੁਰੂ ਗ੍ਰੰਥ ਸਾਹਿਬ ਦੀਆਂ ਉੱਥੇ ਬੇਅਦਬੀਆਂ ਹੋਈਆਂ, ਤੇ ਵੇਖ ਲਓ ਫਿਰ ਉਸ ਪਾਰਟੀ ਦੇ ਹਸ਼ਰ ਕੀ ਹੁੰਦਾ ਰਿਹਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਇਦਾਂ ਦੀਆਂ ਨਾ ਗੱਲਾਂ ਕਰੋ। ਇਸ ਦੇ ਰੋਸ ਵਜੋਂ ਅਸੀਂ ਜਿਹੜਾ ਧਰਨਾ ਦਿੱਤਾ।
ਨਾ ਫਿਰੌਤੀ ਵਾਲਾ ਬੋਲਿਆ ਜਾ ਰਿਹਾ, ਨਾ ਗੈਂਗਸਟਰ ਦਾ ਬੋਲਿਆ, ਨਾ ਗੈਂਗਵਾਰ ਦਾ, ਰੋਜ਼ ਨਾ ਨਸ਼ਿਆਂ ਦਾ। ਉਹ ਸਾਰੇ ਮੁੱਦਿਆਂ ਨੂੰ ਲਾਂਭੇ ਕਰਨ ਵਾਸਤੇ ਉਹਨਾਂ ਨੂੰ ਪਤਾ ਕਿ ਸੈਂਸਿਟਿਵ ਮੁੱਦਾ, ਜਿਹੜੇ ਪੰਜਾਬੀ ਨੇ, ਕੌਮ ਵਾਲੇ, ਸਿੱਖ ਕੌਮ ਵਾਲੇ ਨੇ, ਇਹਨਾਂ ਨੇ ਇਸ ਮੁੱਦੇ ਤੇ ਵੀ ਧਿਆਨ ਸਾਰਾ ਇੱਕ ਬੰਨੇ ਕਰ ਲੈਣਾ। ਉਹ ਤਾਂ ਕਰਕੇ ਪੰਥ ਦਾ ਜਿਹੜਾ ਮੁੱਦਾ ਲਿਆ ਕੇ ਤੇ ਆਪ ਦੂਜੇ ਮੁੱਦਿਆਂ ਤੋਂ ਧਿਆਨ ਭਟਕਾ ਰਿਹਾ।
ਇੱਕ ਪ੍ਰਧਾਨ ਜੀ, ਇਹ ਪਿਛਲੇ ਦਿਨੀ ਕੁਝ ਹਲਕਾ ਇੰਚਾਰਜਾਂ ਨੇ ਜਿਹੜਾ ਵੱਖਰੇ ਤੌਰ ਤੇ ਇੱਕ ਮੰਗ ਪੱਤਰ ਦਿੱਤਾ ਸੀ, ਕਿ ਅੱਜ ਉਹ ਤੁਹਾਡੇ ਨਾਲ ਸ਼ਾਮਲ ਹੋ ਕੇ ਮੰਗ ਪੱਤਰ ਦੇਣਗੇ ਕਿ ਅੱਜ ਕੀ ਵੱਖਰੇ ਤੌਰ ਤੇ ਜਿਹੜਾ ਉਹ
ਉਹ ਵੇਖੋ, ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ, ਪਰ ਇਹ ਗੱਲ ਆ ਚਕਰਾਜਾ ਸਾਹਿਬ, ਐਡੀ ਠੰਡ 'ਚ ਧਰਨੇ ਲਾਉਣੇ ਤੇ ਬੰਦੇ ਕੱਢਣੇ ਕੋਈ ਖਾਲਾ ਜੀ ਦਾ ਵਾਲਾ ਆ? ਬਾਰ ਬਾਰ ਬੰਦੇ ਇਕੱਠੇ ਕਿੱਥੇ ਗਏ? ਇਹ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਓ ਵੀ ਕਿਉਂ ਨਹੀਂ ਆਏ।
ਅੱਜ ਅੱਜ ਸ਼ਾਮਲ ਹੋਏ ਆ ਜੀ ਉਹ?
ਮੈਨੂੰ ਨਹੀਂ ਆਪਦੀ ਗੱਲ ਹੈ, ਤੁਸੀਂ ਪੁੱਛ ਲਿਓ। ਬੰਦੇ ਕੱਢਣੇ ਐਵੇਂ ਪਏ ਨੇ।